ਲਓ ਬਈ, ਇੱਥੇ ਬਾਸਮਤੀ ਬੀਜਣੀ ਆ। ਆਹ ਪੱਠੇ ਰਹਿਣ ਦੇਣੇ ਆ ਅੱਧੇ ਅੱਧੇ ਵਿੱਚ ਅਜੇ, ਤੇ ਬਾਕੀ ਅਜੇ ਸਾਡਾ ਇਰਾਦਾ ਫੇਰ ਘਾਹ ਹੋਈ ਜਾਣਾ, ਵਾਹ ਦਈਏ ਨਾਲ ਨਾਲ ਈ। ਆਹ ਥੱਲੇ ਸਬਜ਼ੀ ਆਪਣੀ। ਬਾਕੀ ਆਹ ਸਾਹਮਣੇ ਕਮਾਦ ਆ। ਆਹ ਦੋ ਧੋੜੀਆਂ ਲੱਭਣ ਡਈ, ਅੱਧਾ ਬੀ ਹੋਰ ਆ, ਅੱਧਾ ਹੋਰ ਆ, ਇੱਕ 18 ਵਾ ਸੱਜੇ ਪਾਸੇ, ਖੱਬੇ ਪਾਸੇ 94 ਆ। ਤੇ ਆਹ ਸੋਨਾਲੀਕਾ ਦਾ ਰੂਟਾਵੇਟਰ ਆ, ਜਿੱਦਾਂ ਮਰਜ਼ੀ ਪੈਲੀ ਭਰਭਰੀ ਕਰ ਕਰ ਸੁੱਟੀ ਜਾਂਦਾ। ਇੱਧਰ ਆਪਣੇ ਵਾਲੇ ਸਰਦਾਰ ਸਾਹਿਬ ਖਲੋਤੇ ਆ। ਐਨ ਪੂਰਾ ਵੀ ਸ਼ੇਪ ਕੰਮ ਚੱਲਣ ਡਿਆ। ਇੱਧਰ ਆਪਣਾ ਸ਼ਿਕਾਰੀ ਸੁੱਤਾ।